ਮਾਨ ਸਰਕਾਰ ਉਸ ਵਾਅਦੇ ਤੋਂ ਪੂਰੀ ਤਰ੍ਹਾਂ ਭੱਜ ਚੁੱਕੀ ਹੈ। ਜਿਹੜਾ ਨੋਟੀਫਿਕੇਸ਼ਨ ਪੰਜਾਬ ਦੀ ਸਰਕਾਰ ਨੇ ਜਾਰੀ ਕੀਤਾ, ਉਹ ਨੋਟੀਫਿਕੇਸ਼ਨ ਕਿਸੇ ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕਰਦਾ, ਸਿਰਫ ਥੋੜਾ ਬਹੁਤਾ ਤਨਖਾਹ 'ਚ ਵਾਧਾ ਕਰਦਾ। ਉਸ ਨੋਟੀਫਿਕੇਸ਼ਨ ਦੇ ਮੁਤਾਬਕ ਪੱਕਾ ਕਰਨ ਵਾਲੇ ਕਰਮਚਾਰੀਆਂ ਤੇ ਕੋਈ ਸਿਵਲ ਸਰਵਿਸ ਰੂਲ ਲਾਗੂ ਨਹੀਂ ਹੁੰਦੇ, ਉਹਨਾਂ ਨੂੰ ਕੋਈ ਸਾਲਾਨਾ ਇਨਕਰੀਮੈਂਟ ਨਹੀਂ ਮਿਲਣਾ, ਉਹਨਾਂ ਨੂੰ ਕੋਈ ਸੇਵਾ ਮੁਕਤੀ ਤੇ ਉਹਨਾਂ ਨੂੰ ਕੋਈ ਪੈਨਸ਼ਨੀ ਲਾਭ ਨਹੀਂ ਮਿਲਣੇ, ਨਾ ਹੀ ਕੋਈ ਪੁਰਾਣੀ ਪੈਨਸ਼ਨ ਤੇ ਨਾ ਕੋਈ ਨਵੀਂ ਪੈਨਸ਼ਨ ਮਿਲਣੀ ਹੈ। ਔਰ ਇਸੇ ਤਰ੍ਹਾਂ ਹੀ ਵਾਅਦਾ ਕੀਤਾ ਸੀ ਕਿ ਜੋ ਪੁਰਾਣਾ ਪੀਪਾ ਮੰਤਰੀ ਪੰਜਾਬ ਦੇ ਵਿੱਚ ਸਤਾਰਾਂ ਜੁਲਾਈ ਵੀਹ ਸੌ ਵੀਹ ਨੂੰ ਨਵੀਂ ਭਰਤੀ ਦੇ ਨਾਂ ਤੇ ਕਹਿ ਕੇ ਗਿਆ ਸੀ ਕਿ ਸਤਾਰਾਂ ਜੁਲਾਈ ਵੀਹ ਸੌ ਵੀਹ ਤੋਂ ਬਾਅਦ ਜੋ ਵੱਖੋ ਵੱਖ ਵਿਭਾਗਾਂ ਦੇ ਵਿੱਚ ਰੈਗੂਲਰ ਭਰਤੀਆਂ ਹੋਣਗੀਆਂ, ਉਹਨਾਂ ਤੇ ਪੰਜਾਬ ਦੇ ਸਕੇਲ ਲਾਗੂ ਨਹੀਂ ਹੋਣਗੇ। ਜਦੋਂ ਵਰਕ ਆਫ ਪਲੇਸ ਪੰਜਾਬ ਹੈ ਤੇ ਫਿਰ ਪੰਜਾਬ ਦੇ ਸਕੇਲ ਲਾਗੂ ਕਿਉਂ ਨਹੀਂ ਹੋਣਗੇ? ਔਰ ਕੇਂਦਰੀ ਸਕੇਲ ਲਾਗੂ ਕਰਨ ਦਾ ਨੋਟੀਫਿਕੇਸ਼ਨ ਜੋ ਪੰਜਾਬ ਦੀ ਸਰਕਾਰ ਜਦੋਂ ਰਾਜ ਸੱਤਾ ਵਿੱਚ ਨਹੀਂ ਆਏ ਸੀ, ਆਪੋਜੀਸ਼ਨ ਸੀਗੇ ਚੀਮਾ ਸਾਹਿਬ, ਸਾਡੀਆਂ ਰੈਲੀਆਂ ਚ ਆ ਕੇ ਸਾਡੇ ਮਾਟੋ ਚੁੱਕ ਕੇ ਇਹ ਕਹਿੰਦੇ ਰਹੇ ਕਿ ਅਸੀਂ ਸਤਾਰਾਂ ਜੁਲਾਈ ਵੀਹ ਸੌ ਵੀਹ ਦਾ ਕਾਲਾ ਪੱਤਰ ਵਾਪਸ ਲਵਾਂਗੇ, ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਸਕੇਲ ਲਾਗੂ ਕਰਨੇ ਜ਼ਰੂਰੀ ਨੇ। ਔਰ ਇਹ ਵੀ ਕਹਿੰਦੇ ਰਹੇ ਕਿ ਜਿਹੜਾ ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਦਾ ਜੋ ਅਕਾਲੀ ਬੀਜੇਪੀ ਗੱਠਜੋੜ ਦਾ ਫੈਸਲਾ ਹੈ ਕਿ ਪਰਖ ਕਲੇ ਦੇ ਪਰਖ ਕਾਲ ਦੇ ਦੌਰਾਨ ਅਸੀਂ ਕਰਮਚਾਰੀਆਂ ਨੂੰ ਤਿੰਨ ਸਾਲ ਸਿਰਫ ਬੇਸਿਕ ਪੇ ਦੇਣੀ ਆ, ਕੋਈ ਭੱਤੇ ਨਹੀਂ ਦੇਣੇ। ਉਸ ਪੱਤਰ ਵੀ ਜੋ ਇੱਕ ਸੌ ਤੋਂ ਵੱਧ ਰਿਟ ਪਟੀਸ਼ਨਾਂ ਮਾਨਯੋਗ ਸੁਪਰੀਮ ਕੋਰਟ ਨੇ ਰੱਦ ਕਰ ਦਿੱਤੀਆਂ, ਉਹ ਪੱਤਰ ਰੱਦ ਕਰ ਦਿੱਤਾ ਇੱਕ ਵੱਡਿਓ, ਅਜੇ ਤੱਕ ਉਹ ਪੱਤਰ ਨੂੰ ਵਾਪਸ ਨਹੀਂ ਲਿਆ ਗਿਆ। ਬੜੇ ਵਿਸਤਾਰ ਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਕਿ ਕਿਵੇਂ ਤਿੰਨ ਸਾਲ ਪਹਿਲਾਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਪਾਰਟੀ ਨੇ ਲੋਕਾਂ ਦੇ ਵਿੱਚ ਜਾ ਕੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਕਿ ਸਾਡੀ ਸਰਕਾਰ ਲੈ ਕੇ ਆਓ, ਕਿਤੇ ਬੀਬੀਆਂ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ, ਕਿਤੇ ਕਿਸੇ ਨੂੰ ਕੋਈ ਵਾਅਦੇ, ਬੇਰੁਜ਼ਗਾਰੀ ਖਤਮ ਕਰਨ ਦੇ ਵਾਅਦੇ, ਪੰਜਾਬ ਚੋਂ ਨਸ਼ੇ ਖਤਮ ਕਰਨ ਦੇ ਵਾਅਦੇ, ਪੰਜਾਬ ਚੋਂ ਭ੍ਰਿਸ਼ਟਾਚਾਰ ਖਤਮ ਕਰਨ ਦੇ ਵਾਅਦੇ।
ਔਰ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਵੀ ਵਾਅਦੇ ਕੀਤੇ ਕਿ ਸਾਡੀ ਸਰਕਾਰ ਲੈ ਕੇ ਆਓ, ਅਸੀਂ ਸਮੂਹ ਵਿਭਾਗਾਂ ਦੇ ਵਿੱਚ ਜੋ ਕੰਮ ਕਰਦੇ ਕੱਚੇ ਕਾਮੇ ਨੇ, ਭਾਵੇਂ ਉਹ ਠੇਕੇ ਤੇ ਕੰਮ ਕਰਦੇ ਕਰਮਚਾਰੀ ਨੇ, ਭਾਵੇਂ ਉਹ ਆਊਟਸੋਰਸ ਤੇ ਕੰਮ ਕਰਦੇ ਕਾਮੇ ਨੇ, ਉਹਨਾਂ ਸਾਰਿਆਂ ਦੀਆਂ ਸੇਵਾਵਾਂ ਨੂੰ ਪੱਕਿਆਂ ਕਰਾਂਗੇ। ਮਾਨ ਸਰਕਾਰ ਉਸ ਵਾਅਦੇ ਤੋਂ ਪੂਰੀ ਤਰ੍ਹਾਂ ਭੱਜ ਚੁੱਕੀ ਹੈ। ਜਿਹੜਾ ਨੋਟੀਫਿਕੇਸ਼ਨ ਪੰਜਾਬ ਦੀ ਸਰਕਾਰ ਨੇ ਜਾਰੀ ਕੀਤਾ, ਉਹ ਨੋਟੀਫਿਕੇਸ਼ਨ ਕਿਸੇ ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕਰਦਾ, ਸਿਰਫ ਥੋੜਾ ਬਹੁਤਾ ਤਨਖਾਹ 'ਚ ਵਾਧਾ ਕਰਦਾ। ਉਸ ਨੋਟੀਫਿਕੇਸ਼ਨ ਦੇ ਮੁਤਾਬਕ ਪੱਕਾ ਕਰਨ ਵਾਲੇ ਕਰਮਚਾਰੀਆਂ ਤੇ ਕੋਈ ਸਿਵਲ ਸਰਵਿਸ ਰੂਲ ਲਾਗੂ ਨਹੀਂ ਹੁੰਦੇ, ਉਹਨਾਂ ਨੂੰ ਕੋਈ ਸਾਲਾਨਾ ਇਨਕਰੀਮੈਂਟ ਨਹੀਂ ਮਿਲਣਾ, ਉਹਨਾਂ ਨੂੰ ਕੋਈ ਸੇਵਾ ਮੁਕਤੀ ਤੇ ਉਹਨਾਂ ਨੂੰ ਕੋਈ ਪੈਨਸ਼ਨੀ ਲਾਭ।